ਕਿਸੇ ਬਹੁਤ ਹੀ ਸਿਆਣੇ ਲੇਖਕ ਨੇ ਕਿਹਾ ਹੈ ਵੀ ਜ਼ਿੰਦਗੀ ਦੇ ਵਿੱਚ ਦੋਸਤ ਦਾ ਹੋਣਾ ਬਹੁਤ ਜ਼ਰੂਰੀ ਹੈ। ਤੁਹਾਡੀ ਜ਼ਿੰਦਗੀ ਦੇ ਵਿੱਚ ਕੋਈ ਸੱਚਾ ਦੋਸਤ ਇੱਕ ਅਗਰ ਹੈਗਾ ਤਾਂ ਤੁਸੀਂ ਬਹੁਤ ਹੀ ਖੁਸ਼ ਖੁਸ਼ਕਿਸਮਤ ਤੇ ਬਹੁਤ ਹੀ ਅੱਛੇ ਇਨਸਾਨ ਹੋ। ਜੇ ਤੁਹਾਡੇ ਕੋਲੇ ਦੋ ਸੱਚੇ ਦੋਸਤ ਨੇ ਤਾਂ ਇਹ ਕੋਈ ਚਮਤਕਾਰ ਤੋਂ ਘੱਟ ਨਹੀਂ ਹੈਗਾ। ਉਹ ਕਹਿੰਦਾ ਵੀ ਇਸ ਤੋਂ ਵੱਧ ਜਿਹੜੀ ਗੱਲ ਹੈ ਵੀ ਇਸ ਤੋਂ ਵੱਧ ਦੋਸਤ ਜਿਹੜੇ ਹੈਗੇ ਸੱਚੇ ਦੋਸਤ ਹੋਣਾ ਪੋਸੀਬਲ ਹੈ ਨਹੀਂ, ਉਹਦੀਆਂ ਸੰਭਾਵਨਾਵਾਂ ਬਹੁਤ ਘੱਟ ਨੇ। ਸੋ ਅੱਜ ਦਾ ਸਾਡਾ ਵਿਸ਼ਾ ਜਿਹੜਾ ਹੈ ਦੋਸਤੀ ਹੈ। ਦੋਸਤੀ ਕੀ ਹੈ, ਅਸੀਂ ਦੋਸਤੀ ਬਾਰੇ ਆਪਣੇ ਦਰਸ਼ਕਾਂ ਨਾਲ ਗੱਲਾਂ ਬਾਤਾਂ ਕਰਾਂਗੇ। ਸੋ ਫਤਿਹ ਦੀ ਸਾਂਝ ਪਾਉਂਦੇ ਹਾਂ। ਸਭ ਤੋਂ ਪਹਿਲਾਂ ਜਿੰਦਗੀਨਾਮਾ ਦਾ ਸਫ਼ਰ ਦੇਖਣ ਵਾਲੇ ਤੇ ਸੁਣਨ ਵਾਲੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਾਡੇ ਨਾਲ ਨੇ ਭਾਈ ਗੁਰਜੀਤ ਸਿੰਘ ਜੀ, ਤੇ ਅੱਜ ਅਸੀਂ ਭਾਈ ਸਾਹਿਬ ਤੁਹਾਡੇ ਤੋਂ ਇਹ ਜਾਣਨਾ ਚਾਹਾਂਗੇ ਵੀ ਜਿਹੜੀ ਦੋਸਤੀ ਹੈ, ਦੋਸਤੀ ਕੀ ਹੈ? ਕਿਉਂਕਿ ਬਚਪਨ ਤੋਂ ਹੀ ਜਦੋਂ ਆਪਾਂ ਛੋਟੇ ਬੱਚੇ ਹੁੰਦੇ ਹਾਂ ਤਾਂ ਆਪਣੇ ਨਾਲ ਦਿਆਂ ਨਾਲ ਜਾਂ ਛੋਟੇ ਛੋਟੇ ਜਿਹੜੇ ਨਾਲ ਖੇਡਦੇ ਹਾਂ ਆਪਾਂ ਜਾਂ ਪੜ੍ਹਦੇ ਹਾਂ, ਪਹਿਲੀ ਦੂਜੀ ਤੋਂ ਹੀ ਆਪਣਾ ਜਿਹੜਾ ਹੈ ਕਿਸੇ ਨਾਲ ਲਗਾਓ, ਅਟੈਚਮੈਂਟ ਸ਼ੁਰੂ ਹੋ ਜਾਂਦੀ ਹੈ। ਤਾਂ ਕੀ ਹੈ ਇਹ ਅਸਲ ਦੋਸਤੀ ਕੀ?
ਦੇਖੋ ਜੀ, ਜਿਹਨੂੰ ਦੋਸਤੀ ਕਹੀਏ ਆਪਾਂ ਹਨਾ, ਉਹਨੂੰ ਲਿਹਾਜ਼ ਕਹਿ ਲਓ, ਮਿੱਤਰਤਾ ਕਹਿ ਲਓ, ਸਾਥੀ ਕਹਿ ਲਓ, ਕਿੰਨੇ ਨਾਂ ਪ੍ਰਚਲਿਤ ਨੇ ਹਨਾ। ਕਈ ਦਾ ਦੋਸਤ ਜਿਵੇਂ ਆਪਾਂ ਸੋਲਮੇਟ ਹੁੰਦੇ ਆ, ਇਵੇਂ ਦੀ ਚੀਜ਼ ਹੈਗੀ ਹੈ। ਸੋ ਸ਼ੁਰੂ ਬਚਪਨ ਤੋਂ ਹੁੰਦੀ ਹੈ, ਸਕੂਲਾਂ ਦੀ ਵੀ ਦੋਸਤੀ ਹੁੰਦੀ ਹੈ, ਫਿਰ ਕਾਲਜਾਂ ਦੀ ਵੀ, ਉਹ ਤੋਂ ਬਾਅਦ ਦੀ ਵੀ ਹੁੰਦੀ ਹੈ। ਪਹਿਲੀ ਗੱਲ ਤਾਂ ਇਹ ਹੈ ਵੀ ਇਹ ਇੱਕ ਇਹੋ ਜਿਹਾ ਰਿਸ਼ਤਾ ਹੈ, ਬੈਲੈਂਸ ਅਸੀਂ ਇਹਨੂੰ ਕਹੀਏ, ਤੇ ਇਹਦੇ ਵਿੱਚ ਬਹੁਤ ਕੁਝ ਛੁਪਿਆ ਹੋਇਆ ਹੈ। ਜਿਵੇਂ ਤੁਹਾਡਾ ਕੋਈ ਲਗਾਤਾਰ ਇੱਕ ਸ਼ੁਭ ਚਿੰਤਕ ਹੁੰਦਾ ਹੈ, ਉਹ ਵੈਲ ਵਿਸ਼ਰ ਹੈ ਹਰ ਵਕਤ ਤੁਹਾਡੇ ਲਈ। ਰਿਸ਼ਤਾ ਕੋਈ ਨਾ ਹੋ ਕੇ ਵੀ ਸਾਰੇ ਰਿਸ਼ਤੇ ਦੇ ਵਿੱਚ ਸਮਾਏ ਹੁੰਦੇ। ਉਹ ਤੁਹਾਡੇ ਭਰਾ ਵਰਗਾ ਵੀ ਹੋ ਸਕਦਾ ਹੈ, ਤੁਹਾਡੇ ਪਿਓ ਵਰਗਾ ਵੀ, ਤੁਹਾਡੇ ਬੇਟੇ ਵਰਗਾ ਵੀ, ਬਹੁਤ ਕੁਝ ਉਸ ਦੋਸਤੀ ਦੇ ਰਿਸ਼ਤੇ 'ਚ ਸਮਾਇਆ ਹੋਇਆ ਹੈ, ਜਿਹਦੀ ਅੱਜ ਬਹੁਤ ਲੋੜ ਹੈ। ਉਹ ਇਹ ਹੈ ਵੀ ਦੋਸਤ ਹੁਣ ਉਹੇ ਜਿਹੇ ਹੁੰਦੇ ਆ ਜਿਹੋ ਜਿਹਾ ਤੁਹਾਡਾ ਲੈਵਲ, ਜਾਂ ਇਹ ਕਹ ਲਓ ਬੰਦਾ ਦੋਸਤਾਂ ਤੋਂ ਪਛਾਣਿਆ ਜਾਂਦਾ, ਜਿਹੀ ਤੁਹਾਡੀ ਕੁਆਲਿਟੀ ਹੈ, ਜਿਹੋ ਜਿਹਾ ਤੁਹਾਡਾ ਲੈਵਲ ਹੈ, ਉਹੇ ਜਿਹੇ ਦੋਸਤ ਤੁਹਾਡੇ ਹੋਣਗੇ। ਜ਼ਰੂਰੀ ਤਾਂ ਹੈ ਭਾਈ ਸਾਹਿਬ, ਕਿਉਂਕਿ ਅੱਜ ਦੀ ਦੁਨੀਆ ਦੇ ਵਿੱਚ ਬਹੁਤ ਕੁਛ ਇਹੋ ਜਿਹਾ ਹੈਗਾ ਜਿਹੜਾ ਰਿਸ਼ਤੇ ਤੋਂ ਬਿਨਾਂ ਸੰਭਵ ਨਹੀਂ ਹੈ। ਬਹੁਤ ਦੁੱਖ ਸੁੱਖ ਹੁੰਦੇ ਨੇ, ਜ਼ਿੰਦਗੀ ਦੇ ਸਲਾਹਾਂ ਮਸ਼ਵਰੇ ਹੁੰਦੇ ਹੈ। ਜਿਵੇਂ ਤੁਸੀਂ ਕਿਹਾ ਵੀ ਜਿਹੜਾ ਇੱਕ ਦੋਸਤ ਹੁੰਦਾ ਉਹ ਕਰਮ ਵਾਲਿਆਂ ਦੇ, ਤੇ ਜੇ ਦੋ ਹੋਣ ਉਹ ਤਾਂ ਇੱਕ ਮਿਰੇਕਲ ਹੈ। ਕਹਿੰਦੇ ਵੀ ਤਿੰਨ ਦੀ ਤਾਂ ਸੰਭਾਵਨਾ ਹੀ ਘੱਟ ਹੈ। ਪਰ ਉਹ ਗਹਿਰੇ ਰਾਜ਼, ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਬੰਦੇ ਦੋ ਨੇ, ਰੂਹ ਇੱਕ ਲੱਗਦੀ ਹੈ ਜਮੇ ਹੀ ਐਂ ਹੁੰਦਾ ਵੀ ਇਹਦਾ ਧੁਰੋਂ ਹੀ ਬੰਦੇ ਬਣੇ ਹੋਏ ਨੇ, ਜਿਵੇਂ ਉਹ ਦੋਸਤੀ ਦੀ ਇੱਕ ਮਿਸਾਲ ਹੁੰਦੀ ਹੈ।
ਜੀ।
ਤੇ ਅਸੀਂ ਉਹਦੇ ਉੱਪਰ ਜ਼ਰੂਰਤ ਹੈ ਅੱਜ, ਹੁਣ ਕਿਹਨੂੰ ਮਿਲਦੇ ਨੇ ਕਿਹਨੂੰ ਨਹੀਂ ਮਿਲਦੇ ਉਹ ਅਲੱਗ ਗੱਲ ਹੈ।
ਸੋ ਆਪਾਂ ਕਹਿੰਦੇ ਹਾਂ ਵੀ ਜ਼ਿੰਦਗੀ ਦੇ ਸਫ਼ਰ ਦੇ ਨਾਲ ਨਾਲ ਜਿਹੜੀ ਸਾਡੇ ਦੋਸਤੀਆਂ ਦਾ ਦਾਇਰਾ ਅੱਗੇ ਅੱਗੇ ਵੱਧਦਾ ਤੁਰਿਆ ਜਾਂਦਾ ਅਤੇ ਹੌਲੀ ਹੌਲੀ ਭਾਈ ਸਾਹਿਬ ਫਿਰ ਇਹ ਚੀਜ਼ਾਂ ਨਿਖਰ ਕੇ ਸਾਹਮਣੇ ਆਉਂਦੀਆਂ ਨੇ ਵੀ ਕੌਣ ਬੰਦਾ ਤੁਹਾਡੇ ਲਈ ਸਹੀ ਹੈ ਜਾਂ ਕੌਣ ਤੁਹਾਡੇ ਲਈ ਗਲਤ ਹੈ। ਤਾਂ ਦੋਸਤੀ ਦੀ ਕਿੰਨੀ ਜ਼ਰੂਰਤ ਹੈ ਜ਼ਿੰਦਗੀ ਦੇ ਜ਼ਿੰਦਗੀ ਜਿਉਣ ਲਈ, ਕਿੰਨੀ ਜ਼ਰੂਰਤ ਆਪਾਂ ਸਮਝਦੇ ਹਾਂ ਵੀ ਦੋਸਤੀ ਦੀ ਹੈ?
ਦੇਖੋ ਐਂ ਆ ਵੀ ਜਦੋਂ ਬੰਦਾ ਖੁਸ਼ਹਾਲ ਹੁੰਦਾ ਨਾ ਜਾਂ ਸੁਖੀ ਹੁੰਦਾ, ਉਦੋਂ ਦੋਸਤ ਹੀ ਸਿਰਜਦੇ ਨੇ, ਬਹੁਤ ਲਿਹਾਜ਼ਾਂ ਉਰਾਂ ਪਰਾਂ ਤੋਂ ਆ ਜਾਂਦੇ ਆ। ਪਰ ਜਦੋਂ ਕਿਤੇ ਵਿਪਤਾ ਪੈਂਦੀ ਹੈ, ਔਖੀ ਘੜੀ ਆਉਂਦੀ ਹੈ, ਉਹ ਜਿਹੜੀ ਵਿਪਤਾ ਹੈ ਦੋਸਤੀ ਨੂੰ ਪਰਖਦੀ ਹੈ ਤੇ ਉੱਥੇ ਪਤਾ ਲੱਗਦਾ ਵੀ ਕਿੰਨੀਆਂ ਗਹਿਰਾਈਆਂ 'ਚ ਨੇ ਚੀਜ਼ਾਂ। ਤੇ ਜਦੋਂ ਬੰਦਾ ਕਿਤੇ ਇਕੱਲਾ ਰਹਿ ਜਾਂਦਾ, ਉਦੋਂ ਬਹੁਤ ਐਂ ਲੱਗਦਾ ਵੀ ਮੈਂ ਇਕੱਲਾ ਕਿਤੇ। ਗਹਿਰੇ ਦੋਸਤਾਂ ਤੋਂ ਬਿਨਾਂ ਜਿਹੜੀ ਜ਼ਿੰਦਗੀ ਹੈ ਨਾ, ਉਹ ਇਕੱਲਤਾ ਦਾ ਸੰਤਾਪ ਹੰਢਾਉਂਦੀ ਹੈ। ਸੰਵੇਦਨਸ਼ੀਲ ਬੰਦਿਆਂ ਨੂੰ ਬਹੁਤ ਲੋੜ ਹੁੰਦੀ ਹੈ, ਬਹੁਤ ਕੁਝ ਇਹੋ ਜਿਹਾ ਹੁੰਦਾ ਜਿਹੜੀ ਸਾਂਝ ਹੁੰਦੀ ਹੈ। ਐਂ ਕਹਿ ਲਓ ਵੀ ਇੱਕ ਮਨੁੱਖੀ ਜ਼ਿੰਦਗੀ ਦੀ ਜੇ ਭਾਵਨਾਵਾਂ ਦੀ, ਆਪਣੇ ਰਾਜ, ਆਪਣੇ ਸਲਾਹ ਮਸ਼ਵਰੇ, ਆਪਣੇ ਦੁੱਖ ਸੁੱਖ, ਉਹ ਇੱਕ ਇਨਵੈਸਟਮੈਂਟ ਹੈ ਉੱਥੇ। ਜਿਵੇਂ ਲੋਕਰ ਹੁੰਦਾ ਆਪਣਾ ਬੈਂਕ ਦੇ ਵਿੱਚ, ਉੱਥੇ ਕਿੰਨਾ ਕੁਛ ਰੱਖਿਆ ਹੁੰਦੇ ਆਪਾਂ, ਉਹ ਰਾਜ ਹੈ ਜਾਂ ਉਹ ਭੇਦ ਹੈ ਇੱਕ ਬਣਿਆ ਹੋਇਆ ਤੇ ਚਾਬੀ ਸਾਡੇ ਕੋਲ ਹੈ। ਦੋਸਤ ਐਵੇਂ ਹੁੰਦੇ।
ਮੈਂ ਤੁਸੀਂ ਕਹਿਣਾ ਚਾਹੁੰਦੇ ਹੋ ਵੀ ਜਿਹੜੀ ਜ਼ਿੰਦਗੀ ਦੇ ਵਿੱਚ ਦੋਸਤੀ ਹੈ ਸਮੇਂ ਦੇ ਨਾਲ ਨਾਲ ਹੋਰ ਗੂੜ੍ਹੀ, ਹੋਰ ਗਹਿਰੀ ਹੁੰਦੀ ਜਾਂਦੀ ਹੈ। ਇਹਨੂੰ ਆਪਾਂ ਚਾਹਾਂਗੇ ਵੀ ਜਿਵੇਂ ਆਪਾਂ ਕਹਿੰਦੇ ਵੀ ਰੋਜ਼ ਮਿਲਣਾ ਜਾਂ ਨੇੜੇ ਰਹਿਣਾ ਜਾਂ ਹਰ ਗੱਲ ਸ਼ੇਅਰ ਕਰਨੀ ਜਾਂ ਇੱਕ ਡੇ ਬਾਈ ਡੇ ਇੱਕ ਪਿਆਰ ਦੀ ਜਾਂ ਇੱਕ ਵਿਸ਼ਵਾਸ ਦੀ ਇਨਵੈਸਟਮੈਂਟ ਆਪਾਂ ਕਵਾਂਗੇ ਵੀ ਇਹਨੂੰ ਕਿਤੇ ਵੀ ਲਿਜਾਇਆ ਜਾ ਸਕਦਾ।
ਬਿਲਕੁਲ।
ਜੇ ਤੁਸੀਂ ਸੇਰ ਹੋ ਤਾਂ ਅਗਲੇ ਨੂੰ ਸਵਾ ਸੇਰ ਹੋਣਾ ਪਊਗਾ ਤੇ ਤਾਂ ਹੀ ਜਿਹੜੀ ਹੈ ਅੱਗੇ ਤੁਹਾਡਾ ਜਿਹੜਾ, ਕਿਉਂਕਿ ਮੈਂ ਜਿੰਨਾ ਕੁ ਸੁਣਿਆ ਵੀ ਜਿਹੜਾ ਦੋਸਤੀ ਹੈ, ਬਾਕੀ ਸਮਾਜ ਦੇ ਜਿਹੜੇ ਰਿਸ਼ਤੇ ਨੇ ਸਾਨੂੰ ਸਮਾਜ ਸਿਰਜ ਕੇ ਦਿੰਦਾ ਹੈ, ਦੋਸਤੀ ਦਾ ਰਿਸ਼ਤਾ ਸਾਡੀ ਫੀਲਿੰਗ ਜਾਂ ਸਾਡਾ ਦਿਲ ਜਿਹੜਾ ਹੈ ਬਣਾਉਂਦਾ ਹੈ। ਤਾਂ ਕਿੰਨੀ ਕੁ ਸੰਭਾਵਨਾ ਜਾਂ ਕਿੰਨੀ ਕੁ ਲੋੜ ਇਸ ਦੀ ਤੁਸੀਂ ਸਮਝਦੇ ਹੋ?
ਦੇਖੋ ਐਂ ਹੁਣ ਜਦੋਂ ਕੋਈ ਆਪਾਂ ਮਿਲਦੇ ਨਹੀਂ ਹੈਗੇ, ਜਿਵੇਂ ਬੂਟਾ ਲਾਇਆ ਆਪਾਂ ਨੇ ਹਨਾ, ਉਹ 'ਚ ਆਪਾਂ ਕਿੰਨੀ ਸਾਂਭ ਸੰਭਾਲ, ਪਾਣੀ ਦੀ, ਖਾਦ ਦੀ, ਉਹਦੀ ਰਾਖੀ ਦੀ। ਉਹ ਤਾਂ ਵੈਸੇ ਹਰ ਰਿਸ਼ਤਾ ਇੱਕ ਉਹ ਬੂਟਾ ਲਿਆਉਣ ਦੀ ਨਹੀਂ ਹੈ, ਪਰ ਜਿਵੇਂ ਤੁਸੀਂ ਗੱਲ ਕੀਤੀ ਹੈ ਵੀ ਹੁਣ ਦੇਖੋ ਜੋ ਸਾਨੂੰ ਕਰਮ ਨਾਲ ਰਿਸ਼ਤੇ ਮਿਲਦੇ ਨੇ, ਜਿਸ ਘਰੇ ਜਨਮ ਲਿਆ ਹੈ ਉਹ ਮਾਂ ਪਿਓ ਮਿਲ ਗਏ, ਚਾਹੇ ਕਿਹੋ ਜਿਹੇ ਵੀ ਨੇ ਹਨਾ, ਉੱਥੇ ਜੋ ਸਾਡੇ ਭੈਣ ਭਰਾ ਨੇ ਉਹ ਮਿਲ ਗਏ। ਦੋਸਤੀ ਕਿਹੋ ਜਿਹਾ ਰਿਸ਼ਤਾ ਹੈ ਜੋ ਮਨੁੱਖ ਆਪ ਸਿਰਜਦਾ ਹੈ ਅਲੱਗ-ਅਲੱਗ ਟਾਈਮ ਤੇ। ਪਰ ਜਿਵੇਂ ਤੁਸੀਂ ਕਿਹਾ ਨਾ ਵੀ ਆਪਾਂ ਮਿਲਦੇ ਨਹੀਂ, ਦੇਖੋ ਲੋੜ ਸਾਰਿਆਂ ਦੀ ਹੁੰਦੀ ਹੈ, ਪਰ ਮੈਨੂੰ ਇਹ ਲੱਗਦਾ ਵੀ ਜਿਨ੍ਹਾਂ ਨੂੰ ਦੋਸਤਾਂ ਬਿਨਾਂ ਸਰ ਜਾਂਦਾ ਨਾ, ਜਿਵੇਂ ਇੱਕ ਨੂੰ ਸਰ ਗਿਆ ਦੂਜੇ ਨੂੰ ਵੀ ਸਰ ਜਾਊਗਾ, ਉਹ ਚੀਜ਼ਾਂ ਬਹੁਤ ਗੈਪ ਚਲੇ ਜਾਣਗੇ। ਹੁਣ ਜੇ ਆਪਾਂ ਆਪਣੇ ਪੁਰਾਣੇ ਦੋਸਤਾਂ ਦੀਆਂ ਗੱਲਾਂ ਕਰੀਏ ਅੱਜ, ਜੋ ਆਪਣੇ ਕਾਲਜ ਪੜ੍ਹਦੇ ਹੁੰਦੇ, ਸਕੂਲ ਪੜ੍ਹਦੇ ਹੁੰਦੇ ਜਾਂ ਬਾਅਦ ਦੇ ਵੀ, ਤਾਂ ਕੁਛ ਨਹੀਂ ਬਚਿਆ।
ਜਿੰਨੀ ਦੋਸਤੀ ਪੁਰਾਣੀ ਹੋਊਗੀ ਨਾ, ਉਨੀ ਗਹਿਰੀ ਹੋਊਗੀ। ਤੇ ਤੁਸੀਂ ਰੋਜ਼ ਕਿਸੇ ਤੇ ਵਿਸ਼ਵਾਸ ਨਹੀਂ ਕਰ ਸਕਦੇ ਜਾਂ ਰੋਜ਼ ਨਵੇਂ ਨਹੀਂ ਘੜੇ ਜਾਂਦੇ ਹੁੰਦੇ ਵੀ ਲਿਹਾਜ਼ਾਂ ਪੈ ਗਈਆਂ, ਉਹ ਉੱਪਰੀ ਉੱਪਰੀਆਂ ਗੱਲਾਂ ਹੁੰਦੀਆਂ ਨੇ। ਨਾ ਤਾਂ ਤੁਸੀਂ ਭਰੋਸਾ ਕਰ ਸਕਦੇ ਹੋ ਉਸ ਲੈਵਲ ਦਾ, ਨਾ ਦੂਜੀ ਧਿਰ ਕਰ ਸਕਦੀ ਹੁੰਦੀ ਹੈ। ਸੋ ਮੈਨੂੰ ਇਹ ਲੱਗਦਾ ਵੀ ਮਿਲਣਾ ਬਹੁਤ ਜ਼ਰੂਰੀ ਹੈ। ਉਹੀ ਇਨਵੈਸਟਮੈਂਟ ਆ ਗਈ ਨਾ, ਸਮਾਂ ਵੀ ਤੁਸੀਂ ਦੇਵੋਗੇ, ਹਨਾ। ਰਿਸ਼ਤਾ ਇੱਕ ਤਰਫਾ ਨਹੀਂ ਚੱਲਦਾ ਹੁੰਦਾ।
ਜੀ।
ਰਿਸ਼ਤੇ ਨੂੰ ਹੋਰ ਗਹਿਰਾ ਲਿਜਾਣ ਦੇ ਲਈ, ਹੋਰ ਉਹ ਪੱਕਾ ਹੋਵੇ, ਹੋਰ ਉਹ ਸੁਖਦਾਈ ਹੋਵੇ, ਤਾਂ ਮੈਨੂੰ ਲੱਗਦਾ ਵੀ ਤੁਹਾਨੂੰ ਮਿਲਣਾ ਪਊਗਾ। ਇਹ ਨਾ ਵੀ ਚਲੋ ਮੈਨੂੰ ਕੰਮ ਹੋ ਗਿਆ ਜੀ, ਮੈਨੂੰ ਸਰਦਾ ਹੈ ਜੀ, ਫਿਰ ਦੋਸਤੀ ਨਹੀਂ ਹੈਗੀ ਉਹ।
ਸਿਆਣੇ ਕਹਿੰਦੇ ਨੇ ਵੀ ਜਿਹੜਾ ਅੱਛਾ ਤੇ ਜੈਂਟਲ ਬੰਦਾ ਉਹ ਗਿਣਿਆ ਜਾਂਦਾ ਹੈ ਜਿਹਦੇ ਦੋਸਤ ਪੁਰਾਣੇ ਹੁੰਦੇ ਆ। ਤੇ ਪੁਰਾਣੇ ਦੋਸਤਾਂ ਦਾ ਭਾਵ ਆਪਾਂ ਕਹਿੰਦੇ ਵੀ ਜਿਹੜੇ ਸ਼ੁਰੂ ਤੋਂ ਆਪਣੇ ਬਣਾਏ, ਜਾਂ ਇੱਕ ਇਹ ਵੀ ਗੱਲ ਆਪਾਂ ਮੰਨਦੇ ਹਾਂ ਵੀ ਇਸ ਚੀਜ਼ ਦੀ ਪਰਖ ਕਿਵੇਂ ਹੋਊ?
ਬਿਲਕੁਲ।
ਕਹਿੰਦੇ ਵੀ ਮਾੜਾ ਦੋਸਤ ਤੁਹਾਨੂੰ ਮਾੜੀ ਸੰਗਤ, ਜਿਵੇਂ ਆਪਾਂ ਕਹਿੰਦੇ ਹਾਂ ਵੀ ਨਿਘਾਰ ਵੱਲ ਲੈ ਜਾਂਦੀ ਹੈ। ਇਸ ਚੀਜ਼ ਦੀ ਜਿਵੇਂ ਆਪਾਂ ਕਹਿੰਦੇ ਜੀ ਚੰਗੀਆਂ ਕਿਤਾਬਾਂ ਤੇ ਚੰਗੇ ਬੰਦੇ ਮਸਾਂ ਸਮਝ ਆਉਂਦੇ ਆ, ਤੇ ਇਸ ਚੀਜ਼ ਦੀ ਪਰਖ ਕੀ ਹੈ ਫਿਰ ਭਾਈ ਸਾਹਿਬ, ਵੀ ਆਪਾਂ ਕਿਵੇਂ ਡਿਫਾਈਨ ਕਰ ਸਕਦੇ ਹਾਂ ਜਾਂ ਕਿਵੇਂ ਇਹਨੂੰ ਜਿਹੜੀ ਹੈ ਨਖੇੜ ਕੇ ਦੇਖ ਸਕਦੇ ਹਾਂ ਵੀ ਕੌਣ ਬੰਦਾ ਚੰਗਾ ਹੈ ਕੌਣ
ਤੁਸੀਂ ਤੁਸੀਂ ਆਪਣਾ ਲਾ ਲਓ, ਆਪਣਾ ਹੈਗਾ, ਹਾਂ, ਆਪਾਂ ਛੇਵੀਂ ਕਲਾਸ 'ਚ ਇਕੱਠੇ ਹੋਏ ਸੀਗੇ। ਛੇਵੀਂ ਕਲਾਸ 'ਚ ਕਿੰਨੀ ਕੁ ਉਮਰ ਹੁੰਦੀ ਸੀ? ਬਾਰਾਂ ਕੁ ਸਾਲ ਦੀ।
ਜੀ।
ਅੱਜ ਆਪਾਂ ਪੰਜਾਹ ਪੰਜਾਹ ਸਾਲ ਦੇ ਹੋ ਗਏ ਹਾਂ। ਕਿੰਨਾ ਸਮਾਂ ਲੰਘ ਗਿਆ? ਬਾਰਾਂ, ਅਠੱਤੀ ਸਾਲ ਉਸ ਤੋਂ ਬਾਅਦ ਦੇ ਹੋ ਗਏ। ਅਠੱਤੀ ਸਾਲਾਂ 'ਚ ਬਹੁਤ ਘਟਨਾਵਾਂ, ਬਹੁਤ ਗੱਲਾਂ, ਬਹੁਤ ਚੀਜ਼ਾਂ ਸਾਡੀਆਂ ਸਾਂਝੀਆਂ ਹੋ ਗਈਆਂ। ਹਰੇਕ ਬੰਦੇ ਨੂੰ ਆਪਣੀ ਜ਼ਿੰਦਗੀ 'ਚ ਨਿਗਾਹ ਮਾਰ ਲੈਣੀ ਚਾਹੀਦੀ ਵੀ ਜਿਹੜੇ ਮੇਰੇ ਦੋਸਤ ਨੇ, ਇਹ ਨੀ ਕਿੰਨੇ ਚਿਰ ਤੋਂ ਜਾਣਦਾ, ਉਹ ਦੋਸਤੀ ਜਿੰਨੀ ਪੁਰਾਣੀ ਹੈ ਤੇ ਕਿੰਨੀ ਗਹਿਰੀ ਹੈ, ਕਿੰਨਾ ਕੁ ਸਾਂਝਾ ਤੁਹਾਡਾ ਤੁਹਾਡੇ ਵਿੱਚ। ਹੁਣ ਇਹ ਹੈ ਨੀ ਵੀ ਛੇ ਮਹੀਨਿਆਂ 'ਚ ਬੰਦਾ ਤੁਹਾਡਾ ਦੋਸਤ ਬਣੇ, ਤੁਹਾਨੂੰ ਵੀ ਚਾਅ ਜਾ ਚੜ੍ਹਿਆ, ਦੂਜੇ ਨੂੰ ਵੀ ਐਂ ਲੱਗਾ, ਉਹ ਸਾਰਾ ਕੁਝ ਕਰ ਕਤਰ ਕੇ ਜੇ ਫਿਰ ਤੁਹਾਨੂੰ ਐਂ ਲੱਗਦਾ ਵੀ ਗੱਲ ਤਾਂ ਕੋਈ ਬਚੀ ਨਹੀਂ। ਤੁਸੀਂ ਆਪਣੇ ਦੋਸਤ ਨਾਲ ਘੰਟਿਆਂ ਬੱਧੀ ਗੱਲਾਂ ਕਰ ਸਕਦੇ ਹੋ ਬਿਨਾਂ ਬੋਰ ਹੋਏ। ਜਾਂ ਇਹ ਕਹੋ, ਕਈ ਵਾਰੀ ਸਾਂਝ ਪਿਛਲੇ ਜਨਮਾਂ ਤੱਕ ਦੀ ਹੁੰਦੀ ਹੈ ਦੋਸਤੀ। ਮੈਨੂੰ ਤਾਂ ਇਹ ਵੀ ਲੱਗਦਾ ਵੀ ਇਹ ਸਾਲ ਤਾਂ ਜਿਹੜੇ ਜੀਵਨ ਦੇ ਹੁੰਦੇ ਆ ਹੁੰਦੇ ਆ, ਕਈ ਵਾਰੀ ਸ਼ਾਇਦ ਤੁਸੀਂ ਕਿਸੇ ਜਨਮਾਂ 'ਚ ਇਕੱਠੇ ਰਹਿ ਚੁੱਕੇ ਹੋ। ਜਿਵੇਂ ਆਪਾਂ ਕਹਿੰਦੇ ਹੁੰਦੇ ਆ ਨਾ, ਮਿਸਾਲ ਅੱਜ ਦੁਨੀਆ ਦੇ ਉੱਪਰ ਬੰਦਿਆਂ ਦੇਖ ਕੇ ਵੀ ਯਾਰ ਇੱਕ ਮਾਂ ਦੇ ਪੇਟੋਂ ਤਾਂ ਨਹੀਂ ਜੰਮੇ, ਪਰ ਕਸਰ ਕੋਈ ਨਹੀਂ ਹੈਗੀ, ਇੰਨਾ ਇਹਨਾਂ ਦਾ ਪਿਆਰ ਜਾਂ ਇੰਨੀ ਗਹਿਰਾਈ। ਸੋ ਜਿਨ੍ਹਾਂ ਨੇ ਦੋਸਤੀ ਦੇ ਅਮਲ ਨੂੰ ਜਾਂ ਰਿਸ਼ਤੇ ਨੂੰ ਹੰਢਾਇਆ, ਜਾਣਿਆ, ਜਿਵੇਂ ਅੱਜ ਵੀ ਜਿਉਂਦੇ ਆ, ਮੈਨੂੰ ਲੱਗਦਾ ਉਹ ਬੰਦੇ ਕਿਸਮਤ ਵਾਲੇ ਨੇ। ਜਦੋਂ ਕੋਈ ਨਾ ਕਿਤੇ ਖੜੇ ਨਾ, ਉਦੋਂ ਦੋਸਤ ਹੁੰਦੇ ਆ। ਦੂਜੀ ਗੱਲ ਜਿਹੜੀ ਤੁਸੀਂ ਕਿਹਾ, ਹੁਣ ਦੋਸਤਾਂ ਚੋਂ ਆਦਤਾਂ ਵੀ ਨਾਲ ਨਾਲ ਆਉਂਦੀਆਂ ਨੇ। ਜੇ ਮਾੜੇ ਲਿਹਾਜ਼ੀ ਹੋਣਗੇ, ਹਨਾ, ਘਟੀਆ ਦੋਸਤੀ ਹੋਊਗੀ, ਉਸ ਨੂੰ ਲੈ ਬੈਠੋ, ਕਿਉਂਕਿ ਗਲਤ ਆਦਤਾਂ ਨੇ। ਮਾੜੀਆਂ ਲਿਹਾਜ਼ਾਂ ਦੇ ਵਿੱਚੋਂ ਹੀ ਤੁਹਾਡੇ 'ਚ ਲੜਾਈਆਂ ਕਰਨ ਦੀ ਆਦਤ ਪੈ ਜਾਂਦੀ ਹੈ, ਨਸ਼ੇ ਕਰਨ ਦੀ ਆਦਤ ਪੈ ਜਾਂਦੀ ਹੈ, ਚੋਰੀਆਂ ਤੱਕ ਲੋਕ ਕਰਨ ਗਿੱਝ ਜਾਂਦੇ ਆ। ਉਹ ਫਿਰ ਜਿਹੋ ਜਿਹੀ ਸੰਗਤ ਤੁਸੀਂ ਕਰੀ ਜਾਓਗੇ, ਚਾਹੇ ਤੁਹਾਡੀ ਰੁਚੀ ਵੀ ਹੁੰਦੀ ਉਹਦੇ ਵਿੱਚ, ਜਾਂਦੇ ਤੁਸੀਂ ਉਧਰ ਨੂੰ, ਪਰ ਮੈਨੂੰ ਇਹ ਲੱਗਦਾ ਵੀ ਜੇ ਵਧੀਆ ਦੋਸਤ ਹੈ, ਕਈ ਵਾਰੀ ਤੁਹਾਨੂੰ ਖਾਈ ਚੋਂ ਖਿੱਚ ਲਿਆਉਂਦਾ ਬੁਰੀ ਚੋਂ।
ਦੋਸਤੀ ਦੇ ਲਈ ਰੁਚੀਆਂ ਦਾ ਮਿਲਣਾ, ਸੁਭਾਅ ਦਾ ਹੈ ਨਾ, ਨੇਚਰ ਮੈਚ ਉਹ ਹੋਣੀ, ਵਿਚਾਰਾਂ ਦੀ ਸਾਂਝ ਹੋਣੀ ਤੇ ਹੋਰ ਜਿਹੜੀਆਂ ਹੌਬੀ ਹੁੰਦੀਆਂ ਨੇ, ਬਹੁਤ ਕੁਛ ਇਹਦੇ ਨਾਲ ਜੁੜਿਆ ਹੋਇਆ। ਉਹ ਤਾਂ ਹੋਊਗਾ ਵੀ ਦੋਸਤ ਨੂੰ ਕਦੋਂ ਵੀ ਕਹਿ ਸਕਦਾ। ਅਸਲ ਤਾਂ ਕਹਿੰਦੇ ਜਿਹੜਾ ਦੋਸਤ ਹੁੰਦਾ ਨਾ, ਉਹ ਤੁਹਾਡੇ ਦੋਸ਼ ਨਿਕਾਲਦਾ। ਤੁਸੀਂ ਉਹਨੂੰ ਇੰਨਾ ਕੁ ਅਧਿਕਾਰ ਦਿੱਤਾ ਹੁੰਦਾ ਹੈ ਵੀ ਉਸ ਨੂੰ ਟੋਕ ਸਕੇ। ਜੇ ਤੁਸੀਂ ਐਂ ਕਰੋ ਵੀ ਅੱਧੀ ਰਾਤ ਨੂੰ ਬਾਰਾਂ ਵਜੇ ਉੱਠ ਕੇ ਫੋਨ ਕਰ ਸਕਦੇ ਹੋ ਨਾ ਕਿ ਮੈਨੂੰ ਕੰਮ ਹੈ ਜਾਂ ਮੇਰੀ ਆਹ ਗੱਲ ਹੈ, ਉਹਨੂੰ ਫਰਕ ਨਾ ਲੱਗੇ ਤੁਹਾਨੂੰ। ਜੇ ਤੁਹਾਨੂੰ ਬਹੁਤ ਸੋਚ ਕੇ ਕਰਨਾ ਪੈਂਦਾ ਨਾ ਵੀ ਉਹਨੂੰ ਪੁੱਛਾਂ, ਉਹਨੂੰ ਦੱਸਾਂ, ਉਹਨੂੰ ਕੀ ਕਰਾਂ, ਉਹ ਤੁਹਾਡਾ ਹੀ ਇੱਕ ਪ੍ਰਤੀਬਿੰਬ ਹੁੰਦਾ ਜਿਹੜਾ ਦੋਸਤ ਹੁੰਦਾ, ਤੁਹਾਡਾ ਹੀ ਇੱਕ ਰੂਪ ਹੁੰਦਾ, ਫੇਰ ਹੀ ਦੋਸਤੀ ਹੈ।
ਜੀ।
ਫੇਸਬੁੱਕਾਂ ਦੇ ਉੱਪਰ, ਇੰਸਟਾ ਦੇ ਉੱਪਰ ਵੀਹ ਚੀਜ਼ਾਂ ਜਿਹੋ ਜਿਹੀਆਂ ਨੇ ਵੀ ਇੰਨੇ ਦੋਸਤ ਨੇ ਮੇਰੇ, ਪਰ ਇਹ ਜਿਹੜੀਆਂ ਆਪਾਂ ਗੱਲਾਂ ਕਹਿ ਰਹੇ ਹਾਂ ਇਸ ਤੱਕੜੀ 'ਚ ਤੋਲ ਕੇ ਦੇਖੋ ਦੋਸਤੀ ਤੁਲਦੀ ਹੈ। ਜਿਹਨੂੰ ਤੁਸੀਂ ਫੋਨ ਕਰ ਸਕਦੇ ਹੋ ਬੇਟਾਈਮ, ਜਿਹਨੂੰ ਜਿਹਨੂੰ ਇਹ ਵੀ ਅਸੀਂ ਦੇਖਿਆ ਭਾਈ ਸਾਹਿਬ ਵੀ ਤੁਹਾਡੇ ਜੋ ਦਿਲ 'ਚ ਗੱਲ ਹੁੰਦੀ ਹੈ ਨਾ, ਦੂਜੇ ਬੰਦੇ ਨੂੰ ਸਮਝ ਪੈ ਜਾਂਦੀ। ਇਸ ਰਿਸ਼ਤੇ ਦੇ ਵਿੱਚ ਤਾਂ ਕਈ ਵਾਰੀ ਤੁਹਾਨੂੰ ਸ਼ਬਦਾਂ ਦੀ ਵੀ ਲੋੜ ਨਹੀਂ ਪੈਂਦੀ, ਇਹ ਚੀਜ਼ ਸ਼ਬਦਾਂ ਤੋਂ ਵੀ ਪਾਰ ਚਲੀ ਜਾਂਦੀ ਹੁੰਦੀ।
ਬਸ ਨਿੱਘਰ, ਜਿੰਨਾ ਨਿੱਘਰ ਤੁਸੀਂ ਰਿਸ਼ਤਾ ਬਣਾਓਗੇ, ਮਤਲਬ ਤੁਹਾਡੀ ਭਾਵਨਾ ਹੈ ਜਿਹੜੀ ਆਪਣੇ ਆਪ ਟਰੈਵਲ ਕਰਦੀ ਹੈ ਦੂਜੇ ਤੱਕ। ਕਈ ਵਾਰੀ ਆਪਾਂ ਕਹਿੰਦੇ ਹਾਂ ਵੀ ਮੈਂ ਯਾਰ ਯਾਦ ਕਰ ਰਿਹਾ ਤੇ ਤੈਨੂੰ ਤੇਰਾ ਫੋਨ ਆ ਗਿਆ। ਸੋ ਉਸ ਤਰ੍ਹਾਂ ਦੀ ਕਈ ਵਾਰ ਸਿਚੁਏਸ਼ਨ ਇਹ ਹੈ ਵੀ ਤੁਸੀਂ ਉਹਨੂੰ ਕਿੰਨੇ ਮਤਲਬ ਕਿੱਥੇ ਤੱਕ ਲੈ ਕੇ ਜਾਂਦੇ ਹੋ ਤੁਹਾਡੇ ਤੇ। ਫਿਰ ਭਾਈ ਸਾਹਿਬ ਜਿਵੇਂ ਇੱਕ ਗੁਰਬਾਣੀ ਦੇ ਵਿੱਚ ਵੀ ਆਉਂਦਾ ਵਿਚਾਰ ਵੀ ਨਾਲ ਇਆਣੇ ਦੋਸਤੀ ਕਦੇ ਨਾ ਆਵੇ ਰਾਸ। ਸੋ ਉਹ ਕੀ ਇਹਨਾਂ ਗੱਲਾਂ ਦੇ ਮਤਲਬ ਨੇ, ਇਹਦੇ ਨਾਲ ਕੀ ਲਿੰਕ 'ਚ ਜੁੜਦੀਆਂ ਗੱਲਾਂ ਨੇ, ਕਿ ਇਹ ਅਧਿਆਤਮ ਵਾਲੀ ਗੱਲ ਹੈ ਜਾਂ ਸਮਾਜਿਕ ਗੱਲ ਦੀ ਵੀ ਵਰਤਾਰੇ ਦੀ ਗੱਲ ਕਰਦੀ ਹੈ? ਇੱਕ ਸੱਚੀ ਦੋਸਤੀ ਨੂੰ ਆਪਾਂ ਕਿਵੇਂ ਕਹਿ ਸਕਦੇ ਹਾਂ ਵੀ ਇੱਕ ਸੱਚੀ ਦੋਸਤੀ ਕੀ ਹੋ ਸਕਦੀ?
ਦੇਖੋ ਦੋਨੇ ਹੀ ਹੈਗੀਆਂ ਦੇ ਵਿੱਚ, ਜਦੋਂ ਗੁਰੂ ਸਾਹਿਬ ਸਮਝਾਉਂਦੇ ਆ ਵੀ ਨਾਲ ਇਆਣੇ ਦੋਸਤੀ ਕਦੇ ਨਾ ਆਵੇ ਰਾਸ, ਉਹ ਇਹ ਹੈ ਵੀ ਤੁਹਾਡੇ ਲੈਵਲ ਦਾ ਬੰਦਾ ਨਹੀਂ, ਉਹਦੀ ਮੱਤ ਕੱਚੀ ਹੈ, ਉਹਦੇ ਫੈਸਲੇ ਕੱਚੇ ਨੇ। ਹੁਣ ਇੱਕ ਨਿਆਣਾ ਜਵਾਕ ਹੈ, ਉਹਦੇ ਨਾਲ ਕਿਵੇਂ ਦੋਸਤੀ ਕਰੋਗੇ ਤੁਸੀਂ? ਉਹ ਜੇ ਇੱਕ ਅੱਧੀ ਚੰਗੀ ਗੱਲ ਕਰੂਗਾ, ਦੂਜੀ ਫੇਰ ਉਹਨੇ ਉਲਟ ਕਰ ਦੇਣੀ ਹੈ। ਦੋਸਤੀ ਇੱਕ ਤਾਂ ਲੈਵਲ ਨਾਲ ਚੱਲਦੀ ਹੁੰਦੀ ਹੈ। ਇੱਕ ਮੂਰਖ ਬੰਦੇ ਦੀ ਇੱਕ ਵਿਦਵਾਨ ਬੰਦੇ ਦੀ ਦੋਸਤੀ ਨਹੀਂ ਕਦੇ ਹੁੰਦੀ। ਮੂਰਖ ਮੂਰਖਾਂ 'ਚ ਕੱਟ ਲੂਗਾ, ਉੱਥੇ ਸਿਆਣਾ ਬੰਦਾ ਨਹੀਂ ਕੱਟ ਸਕਦਾ। ਤੇ ਰਹੀ ਗੱਲ ਇਹ ਹੈ ਵੀ ਜਿਵੇਂ ਤੁਸੀਂ ਕਹਿੰਦੇ ਹੋ ਵੀ ਦੂਸਰਾ ਬੰਦਾ ਕਿੱਥੇ ਖੜਦਾ ਹੁੰਦਾ ਤੁਹਾਡੇ ਨਾਲ, ਜਾਂ ਦੋਸਤੀ ਦਾ ਫਿਰ ਉਹ ਲੈਵਲ ਕਿਵੇਂ ਚੈੱਕ ਹੁੰਦਾ। ਗੁਰੂ ਸਾਹਿਬ ਤਾਂ ਜੋ ਸਾਨੂੰ ਸਮਝਾਉਂਦੇ ਆ, ਸਿੱਖਿਆ ਦਿੰਦੇ ਆ, ਉਹ ਇਹ ਕਹਿੰਦੇ ਵੀ ਗੁਰਮੁਖ ਸੌ ਕਰ ਦੋਸਤੀ ਸਤਿਗੁਰ ਸਿਉ ਲਾਇ ਚਿੱਤ। ਕਹਿੰਦੇ ਜਿਹੜੀ ਤੇਰੀ ਦੋਸਤੀ ਹੈ ਨਾ ਉਹ ਗੁਰਮੁਖਾਂ ਨਾਲ ਹੋ। ਹੁਣ ਗੁਰਮੁਖ ਕੌਣ ਹੁੰਦੇ ਆ? ਜਿਨ੍ਹਾਂ ਦੇ ਉੱਚੇ ਕਿਰਦਾਰ ਹੁੰਦੇ ਆ, ਜਿਨ੍ਹਾਂ ਦਾ ਅਮਲਾਂ ਤੇ ਅਸੂਲਾਂ ਵਾਲਾ ਜੀਵਨ ਹੁੰਦਾ, ਜੋ ਆਪਾਂ ਕਹੀਏ ਵੀ ਸਭ ਦਾ ਭਲਾ ਚਾਹੁੰਦੇ ਆ।
ਜੀ।
ਜੇ ਤੁਸੀਂ ਵੀ ਕਿਤੇ ਭਟਕਦੇ ਹੋ, ਤੁਹਾਡਾ ਜੋ ਗੁਰਮਤਿ ਨੂੰ ਧਾਰਨ ਕੀਤੇ ਵਾਲਾ ਦੋਸਤ ਹੈ ਉਸ ਨੂੰ ਸਹੀ ਸੇਧ ਦੇਊਗਾ।
ਉਹ ਕਦੇ ਨਹੀਂ ਤੁਹਾਡੇ, ਜਦੋਂ ਉਹਨੂੰ ਸਮਝ ਆ ਗਈ ਨਾ ਵੀ ਆਹ ਇੱਥੋਂ ਗਲਤ ਜਾ ਰਿਹਾ, ਉਹ ਪਰਵਾਹ ਨਹੀਂ ਕਰਦਾ ਵੀ ਅਸੀਂ ਲੜ ਪਾਂਗੇ, ਗੁੱਸੇ ਹੋ ਜਾਵਾਂਗੇ, ਉਹਨੂੰ ਪਤਾ ਹੈ। ਇਹੀ ਤਾਂ ਆਪਾਂ ਵਿਚਾਰ ਕੀਤੀ ਹੈ ਵੀ ਤੁਹਾਡਾ ਸ਼ੁਭ ਚਿੰਤਕ ਹੈ, ਉਹ ਤੋਂ ਬਰਦਾਸ਼ਤ ਹੀ ਨਹੀਂ ਹੁੰਦੀ ਤੁਹਾਡੀ ਬਰਬਾਦੀ। ਉਹ ਇਹ ਨਹੀਂ ਹੋਊਗਾ ਵੀ ਮੂੰਹ ਤੇ ਤੁਹਾਡੀ ਮਿੱਠੀਆਂ ਮਾਰ ਜੂਗਾ ਜਾਂ ਤੁਹਾਨੂੰ ਖੁਸ਼ ਕਰਨ ਦੇ ਲਈ ਗੱਲਾਂ ਕਰ ਜੂਗਾ ਉਹ ਬਾਅਦ ਚ, ਨਹੀਂ ਨਹੀਂ, ਉਹਨੂੰ ਇਹ ਲੱਗੂ ਵੀ ਜੋ ਮੇਰੇ ਲਈ ਸਹੀ ਹੈ ਉਹ ਮੇਰੇ ਦੋਸਤ ਲਈ ਸਹੀ ਹੈ, ਤੇ ਉਹੀ ਤਾਂ ਤੁਹਾਨੂੰ ਬਚਾਊਗਾ। ਤੇ ਇਹੋ ਜਿਹੇ ਜਿਹੜੇ ਗੁਰਮੁਖ ਦੋਸਤ ਹੁੰਦੇ ਹੈ, ਗੁਰੂ ਸਾਹਿਬ ਕਹਿੰਦੇ ਉਹਨਾਂ ਨਾਲ ਦੋਸਤੀ ਕਰ ਲੈ ਤਾਂ ਕਰਨੀ ਹੀ ਹੈ, ਤੂੰ ਕਿਉਂ ਉਹਨਾਂ ਰਾਹਾਂ ਤੇ ਭਟਕਦਾ, ਕਿਉਂਕਿ ਉਹ ਤੁਹਾਨੂੰ ਬਚਾਉਂਦੇ ਵੀ ਆ। ਫਿਰ ਅਗਲੀ ਗੱਲ, ਹੁਣ ਉੱਥੋਂ ਫਿਰ ਸਾਨੂੰ ਇਹ ਸੇਧ ਸਿੱਖਿਆ ਮਿਲਦੀ ਹੈ ਕਿ ਤੁਸੀਂ ਆਪਣੇ ਆਪ ਨਾਲ ਵੀ ਦੋਸਤੀ ਕਰ ਲਓ। ਦੂਸਰਾ ਬੰਦਾ ਤੁਹਾਡਾ ਕਈ ਵਾਰੀ ਪਰਛਾਵਾਂ ਹੀ ਹੁੰਦਾ, ਤੁਹਾਡਾ ਆਪਣਾ ਆਪ ਹੀ ਹੁੰਦਾ। ਤੁਹਾਨੂੰ ਵੀ ਸਮਝਣ ਲਈ ਆਪਣੇ ਆਪ ਨੂੰ ਦੋਸਤ ਦੀ ਲੋੜ ਪੈਂਦੀ ਹੈ, ਜਿਹੜਾ ਇੱਕ ਸ਼ੀਸ਼ੇ ਵਾਂਗੂ ਹੁੰਦਾ। ਤੁਸੀਂ ਬਹੁਤ ਕੁਛ, ਬਹੁਤ ਬੰਦਿਆਂ ਦੀ ਇਹ ਹੁੰਦੀ ਹੈ ਵੀ ਮੈਨੂੰ ਕਿਸੇ ਨੇ ਸਮਝਿਆ, ਪਰ ਤੁਸੀਂ ਉਹਨਾਂ ਦੇ ਕੁਐਸਚਨ ਕਰੋ ਵੀ ਕੀ ਤੂੰ ਆਪਣੇ ਆਪ ਨੂੰ ਸਮਝਦਾ? ਜਿਹੜਾ ਤੁਹਾਨੂੰ ਬਹੁਤ ਗਹਿਰੇ ਸਮਝ ਜੂਗਾ ਉਹੀ ਤੁਹਾਡਾ ਦੋਸਤ ਹੋਊਗਾ। ਦੂਜੀ ਗੱਲ, ਤੁਸੀਂ ਦੂਜੇ ਰਾਹੀਂ ਕਈ ਵਾਰੀ ਬਹੁਤ ਕੁਛ ਆਪਣਾ ਸਮਝੋਗੇ, ਉਹਨੂੰ ਪਤਾ ਵੀ ਇਹ ਕਿਵੇਂ ਸੋਚਦਾ, ਇਹ ਕਿੱਥੋਂ ਚੱਲਦਾ ਜਾਂ ਕਿਵੇਂ ਕਿਵੇਂ ਇਹਦੇ ਹਿਸਾਬ ਕਿਤਾਬ ਨੇ। ਸੋ ਆਪਣੇ ਆਪ ਨਾਲ ਦੋਸਤੀ ਜਾਂ ਆਪਣੇ ਵਰਗੇ ਨਾਲ ਦੋਸਤੀ, ਚੀਜ਼ਾਂ ਇਕੁਅਲ ਨੇ। ਦੂਜੀ ਗੱਲ, ਚੰਗੀਆਂ ਕਿਤਾਬਾਂ ਨਾਲ ਦੋਸਤੀ ਕਰ ਲਓ। ਜਦ ਜਿਵੇਂ ਤੁਸੀਂ ਕਿਹਾ ਵੀ ਕਿਤਾਬਾਂ ਵਰਗੇ ਦੋਸਤ ਹੁੰਦੇ ਆ, ਮੈਂ ਕਹਿੰਦਾ ਦੋਸਤਾਂ ਵਰਗੀਆਂ ਕਿਤਾਬਾਂ ਵੀ ਹੁੰਦੀਆਂ ਨੇ। ਗੁਰਬਾਣੀ ਨਾਲ ਦੋਸਤੀ ਕਰ ਲਓ, ਅਟੈਚਮੈਂਟ, ਹਾਂ ਬਿਲਕੁਲ, ਹੂੰ
ਸ਼ਾਇਦ ਗੁਰੂ ਸਾਹਿਬ ਨੇ ਤਾਂ ਗੁਰੂ ਸਾਹਿਬ ਨੇ ਤਾਂ ਹੀ ਸਾਨੂੰ ਦੱਸਿਆ ਇਹ ਕਨਸੈਪਟ ਵੀ ਭਾਈ ਉਹਨੂੰ ਹਨਾ ਮੈਂ ਤੁਹਾਨੂੰ ਦਿੱਤਾ ਹੈ।
ਜਾਂ ਇਹ ਕਹਿ ਲਓ ਹੁਣ ਕੁਦਰਤ ਹੈ, ਆਪਾਂ ਇੱਥੇ ਬੈਠੇ ਹਾਂ, ਆਪਾਂ ਕਿੰਨੇ ਦਰਖਤ ਲਾਏ ਹੋਏ ਹੈ, ਕੁਦਰਤ ਹੈ ਹਨਾ, ਇਹਦੇ ਨਾਲ ਦੋਸਤੀ ਕਰ ਲਓ। ਪੇੜਾਂ ਨਾਲ, ਪੰਛੀਆਂ ਨਾਲ, ਆਪਣੇ ਕੋਲ ਕਿੰਨੇ ਪੰਛੀ ਰਹਿੰਦੇ ਆ, ਆਪਾਂ ਨੂੰ ਦਾਣਾ ਪਾਉਂਦੇ ਆ, ਪਾਣੀ ਪਾਉਂਦੇ। ਇੱਥੇ ਮੈਂ ਦੇਖਦਾ ਉਹਨਾਂ ਦੀ ਦੁਨੀਆ ਇੱਕ ਅਲੱਗ, ਜਦੋਂ ਉਹ ਚੋਗਾ ਚੁਗਦੇ ਆ, ਉਹ ਕਈ ਵਾਰੀ ਨਹਾਉਂਦੇ ਵੀ ਹੈ ਜਾਂ ਉਡੀਕਦੇ ਆ, ਯਾਨੀ ਕਿ ਤੁਹਾਡੀ ਦੋਸਤੀ ਦਾ ਫਿਰ ਵਿਸਥਾਰ ਹੋਈ ਜਾਂਦਾ। ਜੇ ਤੁਸੀਂ ਅੰਦਰੋਂ, ਜਿਵੇਂ ਆਪਾਂ ਕਹਿੰਦੇ ਸ਼ੁਰੂ ਤੋਂ ਹੁੰਦਾ ਹੈ, ਰੂਹਾਂ ਦੇ ਰਿਸ਼ਤੇ ਹੁੰਦੇ ਆ, ਰੂਹਾਂ ਦੇ ਮੇਲ ਹੁੰਦੇ ਆ ਹਨਾ, ਤੇ ਪਰ ਉਹ ਚੀਜ਼ ਫਿਰ ਫੈਲਦੀ ਹੈ। ਜੇ ਤੁਸੀਂ ਸੁਚੱਜੇ ਹੋ, ਤੁਸੀਂ ਉੱਚੇ ਅਹ ਮੰਨਦੇ ਹੋ ਹਨਾ, ਤੁਹਾਡੇ 'ਚ ਚੀਜ਼ਾਂ ਹੈਗੀਆਂ, ਤਾਂ ਕੁਦਰਤ ਨੇ ਤੁਹਾਨੂੰ ਮਿਲਾ ਦੇਣਾ ਹੁੰਦਾ। ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਆ ਨਾ, ਇੱਕ ਤਾਂ ਮਾੜੇ ਬਿਰਤੀ ਦੇ ਬੰਦੇ ਹੁੰਦੇ ਆ, ਉਹ ਕਹਿੰਦੇ ਵੀ ਲੰਡੇ ਨੂੰ ਮੀਲਾ ਬਣ ਪਾ ਕੇ ਮਿਲਦਾ, ਵੀ ਜਿਹੋ ਜਿਹਾ ਇਹ ਉਹ ਜਿਹੇ ਇਹਦੇ ਦੋਸਤ। ਇੱਕ ਦੂਜਾ ਪੱਖ ਵੀ ਹੈ, ਜੇ ਤੁਹਾਡੇ ਅੰਦਰ ਚੰਗਿਆਈ ਦੀ ਭੁੱਖ ਹੈ, ਸੱਚਾਈ ਦੀ ਇੱਕ ਚਾਹਨਾ ਹੈ, ਤਾਂ ਕੁਦਰਤ ਤੁਹਾਨੂੰ ਉਹੋ ਜਿਹੇ ਬੰਦੇ ਮਿਲਾ ਦੂਗੀ ਜਿਹਨਾਂ ਨਾਲ ਐਂ ਲੱਗੂ ਵੀ ਇਹਨਾਂ ਬੰਦਿਆਂ ਨੂੰ ਮਿਲ ਕੇ ਜਾਂ ਇਹਨਾਂ ਨਾਲ ਦੋਸਤੀ ਮਿੱਤਰਤਾ ਕਰਕੇ ਤੁਸੀਂ ਵੀ ਇੱਕ ਸਾਰਥਕ ਜ਼ਿੰਦਗੀ ਜਿਉਂਦੇ ਹੋ, ਇੱਕ ਵਧੀਆ ਮਨ ਨਾਲ ਤੁਸੀਂ ਜਿਹੜਾ ਹੈਗਾ।
ਸੋ ਆਪਾਂ ਇਹ ਸਮਝ ਸਕਦੇ ਹਾਂ ਵੀ ਜਿਹੜੇ ਕਈ ਵਾਰ ਉੱਚੇ ਅਹੁਦਿਆਂ 'ਤੇ ਜਾ ਕੇ ਵੀ ਬੰਦਿਆਂ ਦੇ ਲਵੇ ਅਸਲ ਦੋਸਤ ਨਹੀਂ ਰਹਿੰਦੇ, ਉਹਨਾਂ ਦੇ ਕਿਰਦਾਰ ਜਿਹੜੇ ਨੇ ਥੋਥੇ ਹੋ ਜਾਂਦੇ ਨੇ। ਤੇ ਭਾਈ ਸਾਹਿਬ, ਇਹ ਤੁਹਾਡਾ ਜਿਹੜਾ ਹੈਗਾ ਲਾਸਟ ਮੈਂ ਵੀ ਸਾਡੀ ਹੈਗੀ ਸਾਰੀ ਸਿੱਖਿਆ ਵੀ ਜੇ ਦੋਸਤੀ ਹੈ ਤਾਂ ਦੋਸਤੀ ਨੂੰ ਉਸ ਲੈਵਲ 'ਤੇ ਬਣਾਓ ਤੇ ਉਸ ਲੈਵਲ 'ਤੇ ਨਿਭਾਓ।
ਬਿਲਕੁਲ। ਹੂੰ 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 ਹੂੰ।
ਸੋ ਅੱਜ ਦਾ ਸਾਡਾ ਜਿਹੜਾ ਸੀਗਾ ਵਿਸ਼ਾ ਦੋਸਤੀ ਬਾਰੇ ਸੀ। ਭਾਈ ਗੁਰਜੀਤ ਸਿੰਘ ਨੇ ਸਾਡੇ ਨਾਲ ਦੋਸਤੀ ਦੇ ਸ਼ੁਰੂ ਤੋਂ ਲੈ ਕੇ ਆਖਰ ਤੱਕ ਇੱਕ ਸੱਚੀ ਦੋਸਤੀ ਬਾਰੇ, ਗੁਰਬਾਣੀ ਬਾਰੇ ਸਾਰੀਆਂ ਵਿਚਾਰਾਂ ਕੀਤੀਆਂ ਨੇ, ਦੱਸੀ ਹੈ ਵੀ ਕਿਸ ਤਰ੍ਹਾਂ ਅਸੀਂ ਇੱਕ ਸੱਚਾ ਦੋਸਤ ਜਾਂ ਆਪਣਾ ਸੌ ਪਰਸੈਂਟ ਦੇ ਕੇ ਜਾਂ ਆਪਣਾ ਦੀ ਬੈਸਟ ਦੇ ਕੇ ਇੱਕ ਸੱਚੀ ਦੋਸਤੀ ਤੇ ਦੇ ਸਕਦੇ ਹਾਂ ਤੇ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਪ੍ਰਾਪਤ ਕਰ ਸਕਦੇ ਹਾਂ। ਸੋ ਅਗਲੇ ਜਿੰਦਗੀਨਾਮਾ ਦੇ ਸਫ਼ਰ ਦੇ ਵਿੱਚ ਕਿਸੇ ਅਗਲੀ ਕੜੀ ਦੇ ਵਿੱਚ ਕਿਸੇ ਨਵੇਂ ਵਿਸ਼ੇ ਨਾਲ ਤੁਹਾਡੇ ਨਾਲ ਫੇਰ ਰੂਬਰੂ ਹੋਵਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ।